ਹਾ ਹੱਦਿਆ ਪਾਇ ਪ੍ਰਾਣਾ ਝਗੜਾ ਹੀ ਹੋ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਚ ਤੋ ਤੋ ਲਿਆ ਤੇ ਮੁੜ ਕੇ ਇਹਨਾਂ ਨੇ ਦਾਤਿਆਂ ਨਾਲ ਵਾਰ ਕੀਤਾ ਉਹਦੇ ਤੇ ਮਮਾ ਦਾਦੇ ਵਾਲ ਬੋਲ ਤੂਏ ਮੈਨੂੰ ਵੀ ਧੂਕਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਕ ਨਾਲ ਲਿਪੜਿਆ ਵਾ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਹੀ ਪੈਲੀ ਪੂਲੇ ਦਾ ਝਗੜਾ ਸੀ ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਹੈ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਹੈ ਅਸੀਂ ਇਹ ਮੰਗ ਕਰਦੇ ਆ ਸਾਡਾ ਤੇ ਮੁੰਮੁੜਿਆ ਨੇ ਸਾਨੂੰ ਇਨਸਾਫ ਚਾਹੀਦਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਘਣੀਏ ਕੇ ਬਾਂਦਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਆਪਣੇ ਪਰਿਵਾਰ ਨਾਲ ਜਾ ਰਹੇ 27 ਸਾਲਾ ਨੌਜਵਾਨ ਤੇ ਉਸਦੇ ਪਿੰਡ ਦੇ ਰਹਿਣ ਵਾਲੇ ਕੁਝ ਲੋਕਾਂ ਵੱਲੋਂ ਰਾਤ 'ਚ ਰੋਕ ਕੇ ਘੇਰਾ ਪਾ ਕੇ ਤੇਜ਼ ਧਾਰ ਹਥਿਆਰਾਂ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਪੇਟ 'ਚ ਵਾਰ ਹੋਣ ਦੇ ਚਲਦੇ ਨੌਜਵਾਨ ਦੀ ਬਟਾਲਾ ਹਸਪਤਾਲ ਲਿਆਉਂਦੇ ਹੋਏ ਰਾਤ ਹੀ ਮੌਤ ਹੋ ਗਈ ਪਿੰਡ 'ਚ ਹੋਈ ਇਸ ਲੜਾਈ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਮ੍ਰਿਤਕ ਦੀ ਪਤਨੀ ਬਜ਼ੁਰਗ ਮਾਂ ਤੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਮ੍ਰਿਤਕ ਦੀ ਪਤਨੀ ਅਤੇ ਪਰਿਵਾਰਿਕ ਮੈਂਬਰਾਂ ਦਾ ਹੋਰ ਕੀ ਕਹਿਣਾ ਆ ਉਹ ਵੀ ਸੁਣਾ ਦਿੰਨੀ ਆ ਤੁਹਾਨੂੰ ਆਹ ਹੋਇਆ ਕਿ ਅਸੀਂ ਇੱਕ ਕਣੀਆਂਏ ਰਹਿੰਨੇ ਆ ਪਿੰਡ ਵੀ ਸਾਡਾ ਕਣੀਆਂਏ ਤੇ ਕਣੀਆਂਏ ਰਹਿੰਨੇ ਆ ਅਸੀਂ ਤੇ ਕਿਰਾਏ ਤੇ ਰਹਿੰਨੇ ਆ ਉਦਾਂ ਹੀ ਡੇਰੇ ਤੇ ਰਹਿੰਨੇ ਆ ਇਹੀ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਥਾਪਲਾਂ ਜਗਾ ਵਾ ਹੀ ਉੱਥੇ ਜਾਣੇ ਆ ਉੱਥੇ ਹੀ ਜਾਣ ਰਹੇ ਆ ਮੱਥਾ ਟੇਕਣ ਤੇ ਲੱਗੇਗਾ ਨਹਿਰ ਪਾਰ ਕਰਦੇ ਆ ਗਵਾਂਡੀਆਂ ਦਾ ਘਰ ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਹੁੰਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਰਾਹ ਦੇ ਤੋਂ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪੁਰਾਣਾ ਝਗੜਾ ਹੀ ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਤੋਂ ਧੂ ਲਿਆ ਧੂ ਕੇ ਦਾਤੀਆਂ ਮਾਰੀਆਂ ਪਹਿਲਾਂ ਇਹਨਾਂ ਕਰਪਾਨ ਕੱਢੀ ਮੇਰਾ ਘਰ ਆਲਾ ਆਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ ਤੇ ਮਮਾ ਤਾਂ ਦੇ ਵਾਲ ਬੂਲ ਧੂਏ ਮੈਨੂੰ ਵੀ ਧੂਕਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਨ ਨਾਲ ਲੱਪੜਿਆ ਵਾ ਮੇਰਾ ਨਾਮ ਮੇਰਾ ਨਾਮ ਕਰਮਜੀਤ ਕਾ ਤਦ ਦਿਨ ਡੈਥ ਨੂੰ ਤਾਂ ਡੱਕੀ ਲੱਗਦੀ ਜੇ ਉਹ ਮੇਰਾ ਹਸਬੈਂਡ ਮੇਰਾ ਘਰ ਵਾਲਾ ਕਿੰਨੀ ਉਮਰ ਦੀ ਉਹਨਾਂ ਦੀ ਉਮਰ ਹੋਣੀ 27 ਕੁ ਸਾਲ ਅਸੀਂ ਇਹੋ ਮੰਗ ਕਰਦੇ ਆ ਸਾਡਾ ਤੇ ਮੁੜ ਮੁੜਿਆ ਨਹੀਂ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਤੇ ਟੰਗੇ ਵਗਾਉ ਸਾਨੂੰ ਬੱਸ ਇੱਥੇ ਪੇ ਉਹੀ ਪਿੰਡ ਦੇ ਆ ਹਾਂਜੀ ਕਹਣੀਐਂ ਦੇ ਯਾਰ ਹਾਂਜੀ ਉਹਨਾਂ ਦਾ ਨਾਮ ਬਲਦੇਵ ਸਿੰਘ ਗੁਰਦੀਪਦਰ ਸਿੰਘ ਦਰ ਰਾਜਵਿੰਦਰ ਸਿੰਘ ਤਿੰਨੇ ਜਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇੱਕ ਨੇ ਬਾਲ ਫੜੇ ਤੂੰ ਆ ਮਾਤਾ ਨੂੰ ਵੀ ਤੂੰ ਕ੍ਰੀਸ ਕੀਤੀ ਮੈਨੂੰ ਵੀ ਮੇਰਾ 9 ਮਹੀਨੇ ਦਾ ਮੁੰਡਾ ਇੱਕ ਮੇਰਾ ਨਾ ਬਲਦੇਵ ਸਿੰਘ ਛੋਡੀ ਆ ਜੀ ਤੇ ਹਾਸਾ ਇਹ ਹੋਇਆ ਕਿ ਕੋਈ ਸੇ ਕੋਈ ਦੇ ਕਰੀਬ ਸਾਨੂੰ ਫੋਨ ਗਿਆ ਝਗੜਾ ਹੋਇਆ ਉਹ ਝਗੜਾ ਹੋਣ ਡਿਆ ਤੇ ਜਦੋਂ ਅਸੀਂ ਇਹ ਡੈੱਡ ਬੈਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਕਿ ਅਸੀਂ ਇਹ ਜਦ ਤੱਕ ਉਹਨਾਂ ਨੂੰ ਕਿੱਥੇ ਇਹ ਇਹ ਕਣੀਏ ਕੀ ਹੋਇਆ ਜੀ ਕਣੀਏ ਕੀ ਬੰਗਰ ਜੀ ਉਹ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ ਪਾਣੀ ਪੂਲੇ ਦਾ ਝਗੜਾ ਸੀ ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਹੈ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਹੈ ਸਸਤ ਕਰਪਾਨਾ ਵਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਡੇ ਵੀ ਇਹਨਾਂ ਨੂੰ ਘੇਰਨ ਵਾਸਤੇ ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ ਉਹਨਾਂ ਨੇ ਪਹਿਲਾਂ ਤੋਂ ਕਰਪਾਨਾ ਜਿਹੜੀਆਂ ਉਹ ਦੱਸਦੇ ਵੀ ਨਕਾਲਕੂ ਦਿੱਤੀਆਂ ਮੁੜ ਕੇ ਉਹਨਾਂ ਕੋ ਜੋ ਫਿਰ ਦੇ ਆ ਉਹਨਾਂ ਨੂੰ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜਾਂਦੀ। ਮੁੰਡਾ ਕੋ 27 ਸਾਲ ਦਾ ਜੀ ਬਲਜਿੰਦਰ ਸਿੰਘ ਜੀ ਕੀ ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਆਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਇਹ ਰਾਈਟ ਨਹੀਂ ਹੁੰਦੇ ਉਹਨਾਂ ਚੇਤੇ ਤੱਕ ਅਸੀਂ ਇਹ ਡੈੱਡ ਬੈੱਡ ਆ ਉਹ ਦਾ ਸੰਸਕਾਰ ਨਹੀਂ ਕਰਾਂਗੇ ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਇਹ ਡੈੱਡ ਬੈੱਡ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਤੇ ਸੁਭਿਲਾ ਹਸਤਾਲਾ ਜੀ ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਨੇਜਰ ਨੇਜਰ ਈਐਮ ਖਾਸ ਸਟੇਟਰ ਇੱਥੇ ਲਾ ਕੇ ਆਏ ਜੀ ਪ੍ਰਸ਼ੰਸ਼ੀਰ ਸਿੰਘ ਸਿਵਲ ਹਸਪਤਲ ਬਟਾਲਾ ਜੀ ਜੀ ਇਹ ਨਾ ਮ੍ਰਿਤਕ ਦਾ ਆਪਣਾ ਕੋ ਬੋਡੀ ਆਈ ਡੈੱਡ ਬੋਡੀ ਆਈ ਆ ਇਹ ਮਰਡਰ ਕੇਸ ਲੱਗਦਾ ਜੀ ਜਿਹਦਾ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਪੁੱਤਰ ਆਫ ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੇ ਕੋਈ ਪੈਲੇ ਤੋਂ ਲੈਣ ਦੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋ ਜਦੋਂ ਬੋਡੀ ਆਈ ਆ ਬਿਲਕੁਲ ਮ੍ਰਿਤਕੀ ਬੋਡੀ ਸੀਗੀ ਤੇ ਜੁੱਤ ਤੱਕ ਦੇਖਿਆ ਲੱਗਦਾ ਵਾ ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ